ਭਾਬੀ, ਮੈਨੂੰ ਸੁੱਤੀ ਪਈ ਨੂੰ ਵੀ ਇਹੋ ਡਰ ਲੱਗਾ ਰਹਿੰਦਾ ਵਾ ਕਿ ਮੇਰੀ ਮਾਂ ਨੇ ਮੇਰੇ ਬੱਚੇ ਦਾ ਨੁਕਸਾਨ ਕਰ ਦੇਣਾ ਵਾ। ਹਰ ਵਕਤ ਤੇ ਮੇਰੇ ਪੇਸ਼ ਪਏ ਰਹਿੰਦੇ ਆ।
ਨਾ ਤੂੰ ਵੇਖ ਲੈ ਮੰਮੀ, ਆਹ ਚੀਜ਼ ਦਾ ਡਰ ਹੀ ਉਹਨੂੰ। ਹੁਣ ਦੱਸੋ ਫਿਰ।
ਪੁੱਤ, ਤੂੰ ਇੰਨੀ ਡੈਣ ਸਮਝਿਆ ਆਪਣੀ ਮਾਂ ਨੂੰ, ਹੈ? ਇੰਨਾ ਡਰਦੀ ਆ ਤੂੰ ਮੇਰੇ ਤੋਂ? ਹੁਣ ਨਾ ਆ ਹੱਥ ਜੜਾ ਲਾ ਮੇਰੇ ਕੋਲ, ਮੈਂ ਇਹੋ ਜਿਹਾ ਕੋਈ ਨੁਕਸਾਨ ਨਹੀਂ ਕਰਦੀ, ਨਹੀਂ ਕਰੂੰਗੀ ਕੋਈ ਵੀ ਇਹੋ ਜਿਹੀ ਗਲਤੀ ਦੁਬਾਰਾ ਮੈਂ। ਬਸ ਇੱਕ ਵਾਰੀ ਮਾਫ ਕਰ ਦੇ ਆਪਣੀ ਮਾਂ ਨੂੰ।
ਮੰਮੀ, ਮੇਰੇ ਸਿਰ ਤੇ ਹੱਥ ਰੱਖ ਕੇ ਸਹੁੰ ਖਾ ਕਿ ਮੇਰੇ ਬੱਚੇ ਨੂੰ ਤੂੰ ਕੋਈ ਨੁਕਸਾਨ ਨਹੀਂ ਪਹੁੰਚਾਏਂਗੀ।
ਪੁੱਤ, ਮੈਂ ਤੇਰੀ ਕਦੀ ਸਹੁੰ ਨਹੀਂ ਖਾਂਦੀ, ਪਰ ਮੈਂ ਵਾਅਦਾ ਜ਼ਰੂਰ ਕਰਦੀ ਤੇਰੇ ਨਾਲ ਵੀ ਇਹ ਬੱਚਾ ਜਿਹੜਾ ਵਾ ਨਾ, ਮੈਂ ਤੇਰੇ ਤੋਂ ਵੀ ਵਾਅਦੇ ਦੇ ਨਾਲ ਕਰੂੰਗੀ। ਹੁਣ ਮੈਂ ਕੋਈ ਨੁਕਸਾਨ ਨਹੀਂ ਪਹੁੰਚਾਉਂਗੀ ਇਹਨੂੰ। ਬਸ ਤੂੰ ਮੁੜ ਕੇ ਦੁਬਾਰਾ ਕੋਈ ਗਲਤੀ ਨਹੀਂ ਕਰਨੀ, ਬਸ ਯਕੀਨ ਕਰੀ ਆਪਣੀ ਮਾਂ ਤੇ।
ਹੁਣ ਠੀਕ ਆ ਨਾ ਨਵ? ਤੇ ਨਾਲੇ ਤੂੰ ਆਪਣੇ ਆਪ ਨੂੰ ਕੱਲੀ ਨਹੀਂ ਸਮਝਣਾ, ਠੀਕ ਆ ਨਾ? ਇਹ ਬੱਚਾ ਤੇਰਾ ਕੱਲੀ ਦਾ ਨਹੀਂ ਆ, ਸਾਡਾ ਵੀ ਇਹ ਬੱਚਾ ਹੋਊਗਾ। ਤੇ ਨਾਲੇ ਸਾਡੀ ਰੱਬ ਨੇ ਕਿਹੜਾ ਸੁਣੀ ਆ, ਇਸੇ ਬਹਾਨੇ ਉਹ ਜੀ ਸਾਡਾ ਹੀ ਆ, ਸਮਝ ਲੈ ਮੇਰਾ ਹੀ ਆ ਉਹ।
ਬਸ ਹੁਣ ਅਮਨ ਨੇ ਕਹਿਤਾ ਨਾ ਵੀ ਉਹਨਾਂ ਦਾ ਹੀ ਆ, ਤੇ ਮੈਂ ਵੀ ਸਮਝੂੰਗੀ ਵੀ ਇਹ ਬੱਚਾ ਜਿਹੜਾ ਵਾ ਨਾ, ਇਹ ਹੁਣ ਅਮਨ ਹੋਣਾ ਦਾ ਹੀ ਆ, ਠੀਕ ਆ?
ਤੂੰ ਨੀ ਬਸ ਟੈਨਸ਼ਨ ਲੈਣੀ।
ਤੂੰ ਹੁਣ ਟੈਨਸ਼ਨ ਨਹੀਂ ਲੈਣੀ ਕੋਈ ਵੀ, ਇਹ ਦੁਨੀਆ ਤੇ ਆਊਗਾ। ਮੈਂ ਕੁਛ ਨਹੀਂ ਕਰਦੀ ਹੁਣ, ਅੱਜ ਤੋਂ ਬਾਅਦ ਮੈਂ ਤੇਰਾ ਧਿਆਨ ਰੱਖੂੰਗੀ, ਪੂਰਾ ਧਿਆਨ ਰੱਖੂੰਗੀ ਤੇਰਾ ਮੈਂ, ਠੀਕ ਆ? ਹੁਣ ਨਹੀਂ ਰੋਣਾ ਤੇ ਨਾ ਕੁਛ ਸੋਚਣਾ ਵਾ, ਬਸ ਹੁਣ ਵਧੀਆ ਵਧੀਆ ਸੋਚਿਆ ਕਰ ਤੇ ਆਪਣਾ ਧਿਆਨ ਰੱਖਿਆ ਕਰ। ਅਮਨ, ਤੂੰ ਵੀ ਇਹਦੇ ਖਾਣ ਪੀਣ ਦਾ ਪੂਰਾ ਧਿਆਨ ਰੱਖ ਪੁੱਤ।
ਮੰਮੀ, ਮੈਂ ਤੇ ਅੱਗੇ ਵੀ ਰੱਖਣੀ ਆ, ਉਹ ਤੁਹਾਨੂੰ ਪਤਾ ਹੀ ਆ ਕਿਉਂ ਕਰਦੀ ਆ ਉਹਦੀਆਂ ਗੱਲਾਂ।
ਬਸ ਹੁਣ ਜੋ ਮੇਰੇ ਕੋਲ ਗਲਤੀਆਂ ਹੋ ਗਈਆਂ ਨਾ, ਉਹਨਾਂ ਤੋਂ ਹੁਣ ਮਿੱਟੀ ਪਾ ਦਿਓ ਤੇ ਗਾਂਹ ਆਉਣ ਵਾਲੀ ਜ਼ਿੰਦਗੀ ਬਾਰੇ ਸੋਚੋ। ਤੇ ਹੁਣ ਤੇਰੀ ਜ਼ਿੰਮੇਵਾਰੀ ਆ, ਤੂੰ ਹੁਣ ਦਿਨ ਰਾਤ ਦਾ ਧਿਆਨ ਰੱਖਣਾ ਵਾ, ਇੱਕ ਮਿੰਟ ਇਹਨੂੰ ਸੁੰਨੀ ਨਹੀਂ ਛੱਡਣਾ ਹੁਣ ਤੂੰ, ਠੀਕ ਆ ਨਾ?
ਮੰਮੀ, ਮੈਂ ਕਾਹਤੋਂ ਛੱਡਣਾ ਵਾ? ਮੈਂ ਤੇ ਅੱਗੇ ਵੀ ਤਾਂ ਰੱਖਣੀ ਆ। ਮੈਂ ਤੈਨੂੰ ਬਾਰ-ਬਾਰ ਇਹੀ ਕਹਿੰਨੀ ਆ ਵੀ ਉਹ ਬੱਚਾ ਤੇਰਾ ਨਹੀਂ ਆ, ਉਹ ਸਾਡਾ ਹੀ ਹੋਊਗਾ।
ਬਸ ਠੀਕ ਆ ਫਿਰ, ਅੱਜ ਮੇਰਾ ਬੋਝ ਹਲਕਾ ਹੋ ਗਿਆ ਇਹ ਗੱਲ ਦਾ ਵੀ।
ਇਹਨੂੰ ਤਾਂ ਵੀ ਨਹੀਂ ਲੱਗਦੀ।
ਕੋਈ ਨਹੀਂ ਪੁੱਤ, ਹੁਣ ਨਾ ਤੇ ਫਿਕਰ ਕਰੀ ਚੰਗਾ, ਹੁਣ ਤੂੰ ਬੇਚਿੰਤ ਹੋ ਜਾ ਤੇ ਬਸ ਰੈਸਟ ਕਰ ਤੇ ਆਪਣਾ ਖਿਆਲ ਰੱਖ, ਸਾਨੂੰ ਹੋਰ ਕੁਝ ਨਹੀਂ ਚਾਹੀਦਾ ਹੁਣ।
ਇਦਾਂ ਕਰਦਾ ਵਾਂ, ਸਨ ਨੂੰ ਨਾਲ ਹੀ ਲੈ ਕੇ ਜਾਂਦਾ ਵਾਂ। ਇਹ ਨਾ ਇਹ ਬਾਅਦ 'ਚ ਫੇਰ ਮੇਰੇ ਦੁਆਲੇ ਹੋਏ ਵੀ ਆਹ ਲਿਆਏ ਤੇ ਉਹ ਲਿਆਏ, ਆਪੇ ਲਾਗੇ ਹੋਊਗੇ ਤੇ ਫਿਰ ਕੀ ਵੇਖ ਲੂਗੇ ਕੀ ਕੀ ਦਿੰਦੇ ਆ।
ਮੇਰੀ ਗੱਲ ਸੁਣ ਲਿਓ, ਉੱਥੇ ਕੋਈ ਕਸਰ ਨਾ ਖਾ ਜਿਓ ਹੁਣ। ਮੁੜ ਕੇ ਕੋਈ ਕਹੋ ਨਾ ਵੀ ਹਾਂ ਨੂੰ ਆਹ ਨੀ ਚਾਹੀਦਾ ਤੇ ਉਹ ਨੀ ਚਾਹੀਦਾ ਹੈਗਾ।
ਮੇਰੀ ਗੱਲ ਸੁਣ, ਤੈਨੂੰ ਮੈਂ ਤਾਂ ਹੀ ਨਾਲ ਲੈ ਕੇ ਆਇਆ ਵਾਂ, ਠੀਕ ਆ? ਅੱਜ ਤੂੰ ਬੋਲਣਾ ਹੀ ਉੱਥੇ, ਜੇ ਤੈਨੂੰ ਲੱਗੂਗਾ ਨਾ ਵੀ ਇੱਥੇ ਗਲਤ ਕਰਨ ਡਿਆ, ਉੱਥੇ ਬੋਲਣੀ। ਮੈਂ ਤਾਂ ਤੈਨੂੰ ਨਾਲ ਲੈ ਕੇ ਆਇਆ ਵਾਂ ਵੀ ਹੁਣ ਕਰਦੇ ਆ ਪੂਰਾ ਹਿਸਾਬ ਕਿਤਾਬ ਇਹਨਾਂ ਕੋਲ ਲੈਨੇ ਆ ਫਿਰ।
ਮੁੜ ਕੇ ਤੁਸੀਂ ਮੈਨੂੰ ਚੁੱਪ ਕਰਾ ਦਿੰਦੇ ਹੁੰਦੇ ਹੋ, ਚੱਲ ਗੱਲ ਕਰ ਲੈਂਦੇ ਮੈਨੂੰ।
ਨਹੀਂ, ਅੱਜ ਨਹੀਂ ਕਰਾਉਂਦਾ, ਅੱਜ ਨਹੀਂ ਕਰਾਉਂਦਾ, ਅੱਜ ਬੋਲਣੀ।
ਆਹੋ, ਇਹਨਾਂ ਇਹ ਗੱਲੋਂ ਵੀ ਟੱਪਣਾ ਵਾ ਵੀ ਇਹਨੂੰ ਕੋ ਨਾਲ ਲੈ ਕੇ ਆ ਗਿਆ ਵਾ।
ਕੋਈ ਨਹੀਂ, ਟੱਪ ਲਾਂਦੇ ਹੁਣ, ਇੰਨੇ ਟੱਪਣੇ ਆ ਤੇ ਹੁਣ ਕੀ ਕੀ ਬਣ ਜਾਣਾ ਵਾ।
ਉਧਰ ਵੇਖ, ਉਹਨੂੰ ਆਪਣੀ ਘਰ ਵਾਲੀ ਨੂੰ ਨਾਲ ਲੈ ਕੇ ਆਉਣ ਡਿਆ ਵਾ।
ਹੈ ਇਹਨੂੰ ਵੇਖ ਲਓ, ਕੋਈ ਮਾਸਾ ਹੈ ਨਹੀਂ ਵੀ ਮੈਂ ਕੀ ਕਰਨ ਡਿਆ ਇੱਥੇ।
ਹੈ। ਜੇ ਇੱਥੇ ਹੁਣ ਕੋਈ ਮੰਨ ਲਾ ਉੱਚੀ ਨੀਵੀਂ ਗੱਲ ਹੋ ਜੇ ਤੇ ਬੰਦਾ ਚੰਗਾ ਲੱਗਦਾ ਹੀ
ਡੈਡੀ ਉੱਚੀ ਨੀਵੀਂ ਨੂੰ ਤੁਸੀਂ ਛੱਡੋ, ਜੇ ਪਿੰਡ 'ਚ ਪਤਾ ਲੱਗਾ ਤੇ ਫੇਰ?
ਵੀ ਇਹਨਾਂ ਦੀ ਜਿਹੜੀ ਨੂੰਹ ਆ ਜਾ ਕੇ ਤੇ ਜ਼ਮੀਨਾਂ ਵੰਡਾਉਂਦੀ ਫਿਰਦੀ।
ਆਹੋ, ਤੂੰ ਜਿਹੜੀ ਗੱਲ ਕਰਨੀ ਆਪ ਕਰ,
ਆ ਲੈਂਦੇ ਜਰਾ ਗਾਂ ਇਹਨਾਂ ਨੂੰ, ਕੋਈ ਗੱਲ ਨਹੀਂ।
ਪਰ ਡੈਡੀ ਤੁਸੀਂ ਨਾ ਵੀ ਵੱਧ ਘੱਟ ਬੋਲਿਓ।
ਮੈਨੂੰ ਯਾਰ ਗੁੱਸਾ ਇੰਨਾ ਚੜਦਾ ਨਾ ਇਹਦੇ ਤੇ, ਇਹ ਕਰਨ ਕੀ ਡਿਆ ਵਾ? ਇਹਨੇ ਤੇ ਨਾ ਦੁਰ ਦੁਰ ਕਰ ਛੱਡੀ ਸਾਰੇ ਪਿੰਡ 'ਚ ਸਾਡੀ।
ਕੋਈ ਗੱਲ ਨਹੀਂ, ਆਪੇ ਲੱਗ ਜਾਣਾ ਪਤਾ ਇਹਨੂੰ ਵੀ, ਛੇਤੀ ਨਹੀਂ ਮੁੜਦਾ।
ਹਾਂਜੀ, ਦੱਸੋ ਹੁਣ ਕੀ ਕਰਨਾ?
ਕਰਨਾ ਕੀ ਆ, ਆਪਣੀ ਤੀਜੇ ਹਿੱਸੇ ਦੀ ਪੈਲੀ ਵਾਲਾ ਐ ਮੋਟਰ ਤੋਂ ਵਾਹੁਣੀ ਹੋਵੇ ਦੂਜੀ ਤੋਂ ਵਾਹੁਣੀ ਹੋ, ਗੱਲ ਕਰ।
ਤੀਜੇ ਹਿੱਸੇ ਦੀ ਕਹਿਣ ਡਏ ਹੋ।
ਹੁਣ ਡੈਡੀ ਤੀਜੇ ਹਿੱਸੇ ਹੀ ਦੇਣੀ ਆ ਸਾਨੂੰ।
ਮੇਰੀ ਗੱਲ ਸੁਣੋ, ਹਿੱਸਾ ਤੀਜਾ ਹੀ ਬਣਦਾ ਵਾ।
ਤੀਜਾ ਹਿੱਸਾ ਕੋ ਬਣਦਾ ਡੈਡੀ ਜੀ? ਸਾਡਾ ਤੇ ਅੱਧ ਬਣਦਾ ਇਹ ਚੋਂ।
ਉਹ ਵੀ ਮੈਂ ਤੁਹਾਨੂੰ ਦੱਸਣਾ ਵਾ, ਪਰ ਪਹਿਲਾਂ ਮੈਂ ਤੈਨੂੰ ਕੁੜੀਏ ਇੱਕ ਗੱਲ ਕਹਿਣਾ ਵਾ ਵੀ ਤੂੰ ਸਾਡੀ ਲੱਗਣੀ ਆ ਨੂੰਹ, ਤੇ ਨੂੰਹਾਂ 'ਚ ਧੀਆਂ 'ਚ ਕੋਈ ਫਰਕ ਨਹੀਂ ਹੁੰਦਾ। ਤੇਰਾ ਫਰਜ਼ ਨਹੀਂ ਬਣਦਾ ਸਾਡੀ ਵੰਡ ਵੰਡਾਈ 'ਚ ਕੋਈ ਗੱਲ ਕਰਨ ਦਾ। ਤੂੰ ਚੁੱਪ ਕਰਕੇ ਤੇ ਘਰ ਚੱਲ ਜਾ, ਅਸੀਂ ਆਪੇ ਨਿਬੜ ਲਾਂਗੇ ਤਿੰਨੇ ਜਾਣੇ।
ਨਹੀਂ ਡੈਡੀ, ਤੁਸੀਂ ਉਹਦੇ ਨਾਲ ਤੇ ਹੁਣ ਤੁਸੀਂ ਖਲੋਗੇ, ਹੁਣ ਇਹਦੇ ਨਾਲ ਤੇ ਮੈਂ ਹੀ ਖਲੋਣਾ ਵਾ ਨਾ।
ਉਹ ਕਿਹੜਾ ਮੇਰਾ ਦੁਸ਼ਮਣ ਆ, ਉਹਨੂੰ ਮੈਂ ਹਿੱਸਾ ਦੇਣ ਡਿਆ ਵਾ।
ਇਹ ਦੁਸ਼ਮਣ ਹੀ ਬਸ- ਦੁਸ਼ਮਣ ਤੋਂ ਜ਼ਿਆਦਾ ਹੀ ਕਰਨ ਡਏ ਹੋ ਤੁਸੀਂ।
ਕਿਉਂ?
ਆਹੋ, ਤੀਜੇ ਦੇ ਆ ਗਏ ਹੁਣ ਤੁਸੀਂ।
ਮੇਰੀ ਗੱਲ ਸੁਣ, ਦੋ ਹੀ ਤੁਸੀਂ ਤੇ ਦੋ ਹੀ ਅਸੀਂ।
ਹਾਂ,
ਅਸੀਂ ਜਿੰਨਾ ਚਿਰ ਦੋਵੇਂ ਜੀ ਜੀਨੇ ਆ, ਅਸੀਂ ਰੋਟੀ ਨਹੀਂ ਖਾਣੀ।
ਉਹ ਚਲੋ, ਉਹ ਮੈਨੂੰ ਸਮਝ ਆਉਂਦੀ ਆ ਸਾਰੀ, ਕੋਈ ਨਹੀਂ।
ਨਹੀਂ ਸਮਝ ਤੈਨੂੰ ਕਾਹਦੀ ਆਉਣ ਡਈ ਆ?
ਉਹ ਮੈਂ ਤੁਸੀਂ ਮੈਨੂੰ ਆਉਂਦੀ ਆ ਸਾਰੀ,
ਹਾਂ,
ਅੱਗੇ ਨਾਲ ਘਰ ਬੈਠਾ ਰੋਟੀ ਨਹੀਂ ਮਿਲਣ ਰਹੀ ਹੈਗੀ।
ਤੁਸੀਂ ਕੋਈ ਗੱਲ ਨਹੀਂ, ਰਹਿਣ ਦੇ, ਤੁਸੀਂ ਤੀਜਾ ਹੀ ਦੋ।
ਜਦੋਂ ਅਸੀਂ ਜਦੋਂ ਅਸੀਂ ਦੋਵੇਂ ਮਰ ਮੁੱਕ ਜਾਵਾਂਗੇ ਉਦੋਂ ਅੱਧ ਲੈ ਲਿਓ ਆਪਣਾ ਜਿਹੜਾ ਬਣਦਾ, ਠੀਕ ਆ ਕਿ ਨਹੀਂ?
ਆ ਉਹ ਵੀ ਲਾ ਜਾਏ ਅੱਧ ਆ, ਮੈਨੂੰ ਨਹੀਂ ਲੋੜ।
ਬਹੁਤੇ ਹੱਥ ਨਾ ਮਾਰ, ਗੱਲ ਕਰਨੀ ਜਿਹੜੀ ਬੰਦਿਆਂ ਵਾਂਗੂ ਕਰ।
ਗੱਲ ਮੈਂ ਕਰਨਾ ਤੇ ਦੱਸੋ ਮੈਂ ਹੁਣ ਕੀ ਕਰਨਾ, ਜਿਹੜਾ ਦੇਣਾ ਦੋ।
ਮੈਂ ਤੈਨੂੰ ਇਹੋ ਆਨਾ ਵਾ ਕਿ ਤੂੰ ਦੱਸ, ਪਹਿਲ ਤੇਰੀ ਓ, ਐ ਮੋਟਰ ਤੋਂ ਪੈਲੀ ਵਾਹੁਣੀ ਓ ਕਿ ਦੂਜੀ ਤੋਂ ਵਾਹੁਣੀ ਓ?
ਆਹੋ, ਉਹ ਪਹਿਲ ਤੁਸੀਂ ਜਿਹੜੀ ਮੈਨੂੰ ਦਿੱਤੀ ਮੈਨੂੰ ਪਤਾ ਵਾ, ਤੁਸੀਂ ਦੱਸੋ ਵੀ ਹੁਣ ਕੀ ਕਰਨਾ ਵਾ, ਕਿੱਧਰੋਂ ਦੇਣੀ ਆ।
ਵੀਹ ਕਿੱਲੇ ਆ, ਵੀਹ ਕਿੱਲੇ ਆ, ਸੱਤ ਕਿੱਲੇ ਜਿੱਧਰੋਂ ਵਾਹੁਣੇ ਵਾਲਾ, ਠੀਕ ਆ? ਤੇ ਜਿਹੜੀ ਦੂਜੀ ਮੋਟਰ ਵਾ ਉਹਦੇ ਵਿੱਚੋਂ ਇੱਕ ਦਿਨ ਪਾਣੀ ਤੂੰ ਲਾਉਣਾ ਕਰਨਾ ਤੇ ਇੱਕ ਦਿਨ ਅਸੀਂ ਲਾਉਣਾ ਹੀ ਆ, ਇਹਦੇ 'ਚ ਤੇਰਾ ਕੋਈ ਲੈਣਾ ਦੇਣਾ ਨਹੀਂ।
ਡੈਡੀ ਮੇਰੀ ਸੁਣੋ ਗੱਲ, ਪਾਣੀ ਮੈਨੂੰ ਉੱਥੇ ਚਾਹੀਦਾ ਵੱਧ, ਠੀਕ ਆ? ਦੋ ਉੱਥੇ ਲਾ ਕੇ ਹੁਣ ਮੇਰੇ ਤੇ ਇੱਕ ਹੋਵੇ ਤੁਹਾਡਾ।
ਅੱਛਾ, ਤੇ ਮੇਰੀ ਗੱਲ ਸੁਣ, ਹੁਣ ਇੱਥੇ ਤੇ ਪੈਲੀ ਥੋੜੀ ਆ ਮੋਟਰ ਤੇ, ਅਗਲੀ ਦੇ ਵੱਧ ਵਾ, ਉੱਥੇ ਤੇਰਾਂ ਸਾਢੇ ਤੇਰਾਂ ਕਿੱਲੇ ਆ, ਤੇ ਮੈਂ ਪਾਣੀ ਮੁੜ ਕੇ ਦੂਜੀ ਪੈਲੀ ਨੂੰ ਕਿੱਥੋਂ ਲਾਉਣਾ?
ਹਾਂ ਹਾਂ
ਦੋ ਤੂੰ ਲਾ ਲੈ, ਉਹ ਕਿੱਦਾਂ ਪੜੂਗੀ?
ਆ
ਓਨੀ ਉੱਥੇ ਤੇਰੀ ਹੋਣੀ, ਓਨੀ ਮੁੜ ਕੇ ਸਾਡੀ ਰਹਿ ਗਈ।
ਤੁਸੀਂ ਕੀ ਕਹਿੰਦੇ ਵੀ ਰੋਡ ਦੇ ਨਾਲ ਨਾਲ ਜਿੰਨੀ ਉਹ ਸਾਰੀ ਤੁਸੀਂ ਦੋਵੇਂ ਪਿਓ ਪੁੱਤ ਘੇਰ ਲਓ, ਸਿਆਣੇ ਤਾਂ ਬੜੇ ਹੋ ਤੁਸੀਂ।
ਮੇਰੀ ਗੱਲ ਸੁਣ, ਤੂੰ ਦੱਸ ਤੈਨੂੰ ਵਾਰਾ ਕੀ ਖਾਂਦਾ? ਤੂੰ ਇੱਥੋਂ ਵਾਲੀ ਵਾਲਾ ਆਹ ਸੱਤ ਕਿੱਲੇ ਵਾਲਾ ਜਿਹੜੀ ਇੱਥੇ।
ਤੇ ਫਿਰ ਤੁਸੀਂ ਕਿੱਦਾਂ ਕਹਿਣ ਦੇ ਵੀ ਮੋਟਰ ਮੋਟਰ ਤੋਂ ਵੀ ਮਦਦ ਲੈਣਾ ਜੇ?
ਤੂੰ ਏਦਾਂ ਕਰ, ਹਾਂ, ਤੂੰ ਸਾਰੀ ਮੋਟਰ ਦਾ ਹੀ ਪਾਣੀ ਲਾ, ਤੂੰ ਆਹ ਵਾਲੀ ਸਾਂਭ ਹਾਂ ਮੋਟਰ ਇੱਥੇ ਕੱਲਾ ਹੀ, ਤੇ ਇੱਥੇ ਪੈਲੀ ਵੀ ਤੇਰੇ ਗੁਜ਼ਾਰੇ ਜੋਗੀ ਹੈਗੀ ਜਿੰਨੀ ਤੈਨੂੰ ਆਉਣੀ ਹੈ।
ਹਾਂ, ਜੇ ਉਹ ਰੋਡ ਵਾਲੀ ਦੇ ਨਾਲ ਵੀ ਮੈਨੂੰ ਦੋ।
ਇਹਨੇ ਫਿਰ ਦੂੰ ਬਣੀ ਪੰਗਾ ਲੈਣਾ ਜਾ ਕੇ।
ਆਹੋ, ਤੇ ਤੁਸੀਂ ਸੱਤ ਕਿੱਲੇ ਜੇ ਮੈਨੂੰ ਦੇਣੇ ਆ ਤੇ ਮੈਨੂੰ ਇੱਧਰੋਂ ਦੋ, ਚਾਰ ਕਿੱਲੇ ਤੇ ਦੋ ਕਿੱਲੇ ਮੈਨੂੰ ਰੋਡ ਦੇ ਨਾਲ ਦੋ।
ਅੱਛਾ,
ਉਹ ਸਣੀ ਮੇਰੀ
ਆਹੋ,
ਉਧਰ ਵੀ ਪੰਗਾ ਪਹਾੜ ਤੇ ਇੱਧਰ ਵੀ ਪਹਾੜ
ਗੱਲ ਸੁਣ ਹਾਂ,
ਉਹ ਤੁਸੀਂ ਕਿਉਂ ਮੇਰਾ ਹਿੱਸਾ ਬਣਦਾ, ਮੈਂ ਜਿੱਧਰ ਮਰਜ਼ੀ ਲਵਾਂ।
ਨਾਂਗੇ ਵੰਡਣ ਦਾ।
ਆਹੋ,
ਮੇਰੀ ਗੱਲ ਸੁਣ, ਕਿੱਦਾਂ ਡਿਆ ਲੜਨ ਆਪਣਾ ਪਿਓ ਏ।
ਆ ਤੈਨੂੰ ਤੇ ਮਿਲ ਗਿਆ ਸਾਰਾ ਕੁਝ, ਤੂੰ ਤਾਂ ਤਾਂ ਕਹਿ ਦਿਆ ਪਿਓ ਆ।
ਉਹ ਗੱਲ ਸੁਣ ਮੇਰੀ, ਕੱਲ ਨੂੰ ਝੋਨਾ ਕਣਕ
ਆਹੋ,
ਉਹ ਤੂੰ ਜਾ
ਵੱਢਣਾ, ਕਈ ਕੰਮ ਕਰਨੇ ਆ, ਮੁੜ ਕੇ ਅਸੀਂ ਦੋ ਦੋ ਕਿੱਲੇ ਵੱਢਦੇ ਰਿਹਾ ਕਰਾਂਗੇ ਉਧਰ ਉਧਰ ਹੀ।
ਉਹ ਨੀ ਮੈਨੂੰ ਪਤਾ ਕੀ ਕਰਨਾ ਗਾੜੀ। ਆਹੋ, ਮੈਂ ਰੋਡ ਦੇ ਲਾਗੋਂ ਵੀ ਪੈਲੀ ਲੈਣੀ ਹੈ।
ਮੇਰੀ ਗੱਲ ਸੁਣ ਲਾ, ਜੇ ਤੂੰ ਨਹੀਂ ਨਾ ਰੋਡ ਦੇ ਲਾਗੋਂ ਤੈਨੂੰ ਮਿਲ ਜੂਗੀ, ਤੈਨੂੰ ਮੈਂ ਮਾਰਾਂਗਾ ਕਰ ਦਾਂਗੇ ਇੱਕੋ ਜੀ ਨਾ ਦੋਵਾਂ ਦੇ।
ਆਹੋ,
ਤੈਨੂੰ ਆਰਜੀ ਤੌਰ ਤੇ ਦੇ ਰਿਹਾ ਵਾ, ਤੈਨੂੰ ਪੱਕੀ ਨਹੀਂ ਤੋਂ ਮਿਲ ਚੱਲੀ।
ਯਾਰ, ਕਿੱਡਾ ਵਧੀਆ ਸਰਕਲ ਚੱਲਣ ਡਿਆ ਸੀ, ਉਹ ਮੈਂ ਭਲਾ ਕਿੱਥੇ ਲੈ ਨਹੀਂ।
ਪਿੰਦਰ, ਆ ਸਾਰਾ ਕੀਤਾ ਕਰਾ ਨਾ ਤੇਰਾ ਵਾ, ਤੇਰਾ ਪਵਾੜਾ ਵਾ ਸਾਰਾ, ਹੁਣ ਭੋਲਾ ਨਾ ਬਣ ਇੰਨਾ।
ਉਹ ਮੈਂ ਕੀ ਕਿਹਾ ਏ? ਨਾਲੇ ਨਾ ਮੈਂ ਤੁਹਾਡੇ ਨਾਲ ਬਹਿਸ ਦਾ ਚੰਗਾ ਨਹੀਂ ਲੱਗਦਾ, ਤੁਸੀਂ ਮੇਰੇ ਮਾਂ ਵਰਗੇ ਜੀ।
ਆਹੋ, ਆਹ ਗੱਲ ਕਹਿ ਕੇ ਤੇ ਬਚ ਜਿਆ ਕਰ।
ਨਹੀਂ
ਨਾ ਹੁਣ ਮੈਂ ਤੁਹਾਡੇ ਨਾਲ ਬਹਿਸਾਂ ਅੱਗੋਂ ਦੱਸੋ।
ਉਹਨੇ ਤੁਹਾਨੂੰ ਕਿਹਾ ਕੀ ਆ?
ਤੁਸੀਂ ਹੁਣ ਡੈਡੀ ਜੀ ਉਹਦੇ ਵੱਲ ਜੇ, ਉਹਨੂੰ ਕਹਿਣ ਦੀ ਵੀ ਕੀ ਲੋੜ ਵਾ?
ਕੁੜੀਏ ਤੂੰ, ਤੈਨੂੰ ਮੈਂ ਪਹਿਲਾਂ ਕਿਹਾ ਵੀ ਤੂੰ ਗੱਲ 'ਚ ਨਾ ਬੋਲ। ਪਹਿਲੀ ਗੱਲ ਤੇ ਤੈਨੂੰ ਘਰ ਚੱਲ ਜਾਣਾ ਚਾਹੀਦਾ ਸੀ, ਤੇ ਜੇ ਨਹੀਂ ਨਾ ਗਈ ਤੇ ਚੁੱਪ ਕਰਕੇ ਉੱਥੇ ਪਰੇ ਹੋ ਕੇ ਖਲੋ ਜਾ।
ਆਹੋ, ਹੁਣ ਪਰੇ ਹੋ ਕੇ ਖਿਲਾਰ ਦੋ ਕੇ ਜੋ ਮਾੜਾ ਮੋਟਾ ਦੇ ਦੇ।
ਚੱਲ ਦੱਸ ਹੁਣ ਕੀ ਕਰਨਾ, ਕਿੱਧਰੋਂ ਲਈਏ?
ਮੈਨੂੰ ਨੀ ਪਤਾ ਹੁਣ ਕੀ ਕਰਾਂ ਤੇ ਕੀ ਨਹੀਂ ਕਰਨਾ।
ਇੱਥੋਂ ਵਾਲੀ ਪੈਲੀ ਵਾਲਾ ਉਹ ਵੀ ਸਮੂਹ ਰੱਖ ਲਾ, ਸਾਡੇ ਕੋਲ ਉੱਥੇ ਪਾਣੀ ਘੱਟ ਜਾਣਾ ਹੀ। ਇਧਰੋਂ ਅਸੀਂ ਵੇਲੇ ਵੇਲੇ ਲਾ ਲੈਨੇ ਆ, ਜੇ ਕਿਤੇ ਲੋੜ ਪਈ ਅਸੀਂ ਲਾ ਲਾਂਗੇ, ਜੇ ਤੈਨੂੰ ਲੋੜ ਪਈ ਤੂੰ ਵੀ ਉਧਰੋਂ ਮਾੜਾ ਮੋਟਾ ਲਾ ਲਈ ਕਿਤੇ ਵੇਲੇ ਕੋਲੇ, ਕਿਤੇ ਕੱਦੂ ਕੁੱਦੂ ਕਰਨ ਲੱਗਿਆ, ਬਾਕੀ ਕੰਮ ਸਰ ਜਾਣਾ ਵਾ।
ਨਹੀਂ ਡੈਡੀ, ਹੁਣ ਤੁਸੀਂ ਜਿੱਦਾਂ ਕਹਿੰਦੇ ਨਾ ਅਸੀਂ ਉਹ ਕਰ ਲੈਨੇ ਆ, ਠੀਕ ਆ, ਮੰਨ ਲੈਨੇ ਤੁਹਾਡੀਆਂ, ਪਰ ਘਰ ਦਾ ਕੀ ਕਰਨਾ ਜੇ ਹੁਣ? ਘਰ 'ਚ ਇੰਨੇ ਸੰਦ ਲੱਗੇ ਆ, ਉਹ ਕੀ ਕਰੋਗੇ?
ਉਹ ਜਿਹੜਾ ਆਹ ਸਿਆਪਾ ਸਾਡੇ ਗਲ ਪਿਆ ਇਹਦੇ ਲੱਥ ਲੈਣ ਦੋ, ਫਿਰ ਬਹਿ ਜਾਂਗੇ ਘਰ ਜਾ ਕੇ, ਉੱਥੇ ਵੀ ਨਿਬੇੜ ਲਾਂਗੇ ਜਿਹੜਾ ਕੰਮ ਕਰਨਾ ਵਾ।
ਡੈਡੀ ਜੀ, ਅੱਜ ਗੱਲ ਹੋਣ ਡਈ ਆ ਨਾ ਤੇ ਅੱਜ ਹੀ ਮੁਕਾ ਲਓ। ਇਹ ਨੀ ਵੀ ਹੁਣ ਅੱਜ ਆਹ ਕਰ ਲਿਆ ਤੇ ਕੱਲ ਉਹ ਕਰ ਲਓ, ਰੋਜ਼ ਕੋਈ ਨਾ ਕੋਈ ਕੁੱਤ ਕਲੇਸ਼ ਰਵੇ, ਠੀਕ ਆ ਨਾ? ਤੇ ਏਦਾਂ ਨਾ ਘਰ 'ਚ ਵੀ ਅੱਧ- ਅ- ਅੱਧੋ ਅੱਧ ਕਰੋ, ਠੀਕ ਆ? ਇੱਕ ਦਿਨ ਮੰਮੀ ਕੰਮ ਕਰੂਗੀ ਤੇ ਇੱਕ ਦਿਨ ਮੈਂ ਕਰੂੰਗੀ।
ਅੱਧੋ ਅੱਧ ਕੋਈ ਨਹੀਂਗਾ, ਘਰ ਦੇ ਵਿੱਚ ਇੱਕ ਕਮਰਾ ਮਿਲਣਾ ਤੁਹਾਨੂੰ, ਇੱਕ ਰਸੋਈ ਲੈ ਲਓ, ਦੋ ਰਸੋਈਆਂ ਵਾ, ਠੀਕ ਆ ਕਿ ਨਹੀਂ?
ਨਹੀਂ, ਪੈਲੀ ਚ ਅੱਧੋ ਅੱਧ ਕਰ ਲਿਆ ਤੇ ਉਹ 'ਚ ਕਿਉਂ ਨਹੀਂ ਕਰਨਾ?
ਤੇ ਡਰਾਇੰਗ ਰੂਮ ਦੇ ਵਿੱਚ ਜਿਹਦਾ ਪ੍ਰਾਹੁਣਾ ਹੁੰਦਾ ਬਹਾਲ ਲਓ, ਇੱਕ ਦਿਨ ਤੂੰ ਸਾਫ਼ ਕਰ ਲਾ ਤੇ ਇੱਕ ਦਿਨ ਉਹ ਮਾੜਾ ਮੋਟਾ ਮਾਰ ਲਿਆ ਕਰੂਗੀ।
ਉਹ ਜਿਹੜਾ ਤੁਸੀਂ ਦੇਣਾ ਦੋ, ਮੈਂ ਕੰਧ ਕਰਨੀ ਆ, ਮੇਰੇ ਕੋਲ ਨੀ ਰੋਜ਼ ਤੇ ਸਿਆਪੇ ਹੁੰਦੇ।
ਤੈਨੂੰ ਮੈਂ ਕਰਾਉਣਾ ਕੰਧ,
ਆਹੋ, ਤੇ ਕਹੋ ਜਦੋਂ ਤੁਸੀਂ ਮੇਰਾ ਹਿੱਸਾ ਮੈਨੂੰ ਦੇਣਾ, ਮੈਂ ਜੋ ਮਰਜ਼ੀ ਕਰਾਂ।
ਤੈਨੂੰ ਮੈਂ ਕੰਧ ਕਰਾਉਣਾ ਚੰਗਾ, ਮੈਂ ਤੈਨੂੰ ਘਰੋਂ ਕੱਢ ਦੇਣਾ ਜਿੱਦਾਂ ਦੇ ਤੇਰੇ ਕੰਮ ਆ, ਤੂੰ ਕੰਧ ਕੱਢਣੀ ਆ।
ਆਹੋ, ਮੈਂ ਕਰਾਉਣੀ, ਮੈਂ ਮੇਰੇ ਕੋਲ ਨਹੀਂ ਹੁੰਦਾ ਕਲਾਸ। ਆਹੋ, ਤੂੰ ਕਰ ਦੋ ਕਰੋ।
ਉਹ ਡੈਡੀ ਚੁੱਪ ਕਰੋ, ਕੀ ਡੇ ਕਰਨਾ ਵੀ।
ਆਹੋ
ਆਹ ਵੇਖ ਕਰਤੂਤ ਤੇ ਇਹ ਨੀ
ਕੋਈ ਨਹੀਂ, ਮਾਰ ਲਾਂ ਦੋ ਕੰਧ, ਕੋਈ ਗੱਲ ਨਹੀਂ।
ਆਹ ਹਾਂ, ਜਦੋਂ ਹੁਣ ਜਦੋਂ ਸਾਰਾ ਕੁਝ ਅੱਡ ਹੋ ਗਿਆ ਤੇ ਲੋਕਾਂ ਨੂੰ ਵੀ ਪਤਾ ਲੱਗਿਆ ਵੀ ਅੱਡ ਅੱਡ ਵਾ।
ਹੈ, ਸਾਡੀ ਬੂਹੇ ਅੱਗੇ ਪੈਲੀ ਆ।
ਲੋਕਾਂ ਨੂੰ ਸਦਾਈ ਥੋੜੀ ਬਣਾਵਾ ਵੀ ਅਸੀਂ ਇਕੱਠੇ ਹੀ ਆ।
ਉਹ ਲੋਕਾਂ ਨੂੰ ਤੇਰੀਆਂ ਕਰਤੂਤਾਂ ਦਾ ਪਹਿਲਾਂ ਹੀ ਸਾਰਾ ਪਤਾ ਵਾ।
ਆਹੋ, ਮੈਂ ਤੇ ਚਿੱਟਾ ਪੀਂਦਾ ਰਿਹਾ ਵਾ ਨਾ, ਮੇਰੀਆਂ ਕਰਤੂਤਾਂ ਦਾ ਪਤਾ ਵਾ।
ਲੋਕਾਂ ਨੂੰ ਨਾ ਉੱਥੇ ਜਾ ਕੇ ਢੋਰਾ ਪਿੱਟ ਕੇ ਦੱਸਣ ਦੀ ਲੋੜ ਨਹੀਂ, ਲੋਕਾਂ ਨੂੰ ਸਾਰਾ ਹੀ ਪਤਾ ਵਾ, ਉਹਨਾਂ ਨੂੰ ਪਤਾ
ਆਹੋ, ਲੋਕਾਂ ਨੂੰ ਪਤਾ ਕਿੰਨਾ ਕੰਮ ਕਰਦਾ ਰਿਹਾ ਵਾ।
ਡੈਡੀ
ਕਿੰਨੇ ਕੁ ਪਿਓ ਦੀ ਇੱਜ਼ਤ ਕਰਨ ਡਿਆ ਵਾ।
ਆਹੋ,
ਉਹ ਘਰ ਨਹੀਂ ਪਤਾ ਹੁੰਦਾ ਲੋਕਾਂ ਨੂੰ, ਪਹਿਲਾਂ ਹੀ ਲੱਗ ਜਾਂਦਾ ਪਤਾ।
ਉਹ ਤੂੰ ਜਾ ਚੁੱਪ ਕਰ, ਹੁਣ ਛੱਡੋ ਤੇ ਬਸ ਠੀਕ ਆ, ਜੋ ਦੇਤਾ ਹੁਣ ਘਰ ਦਾ ਬਾਕੀ ਦੱਸ ਦੋ ਕੀ
ਆਹੋ ਚੁੱਪ ਕਰ ਇੱਥੇ,
ਹੁਣ ਪੈਲੀ ਦਾ ਤੇਰਾ ਨਿਬੜ ਗਿਆ ਨਾ, ਮੋਟਰ ਤੋਂ ਵਾਲਾ, ਠੀਕ ਆ?
ਕਰਨਾ ਈ। ਬਸ ਠੀਕ ਆ,
ਜਦੋਂ ਕੱਦੂ ਕਰਨੇ ਆ, ਪਾਣੀ ਜੇ ਜ਼ਰੂਰਤ ਪਈ ਉਧਰ ਜਾਊਗਾ ਇੱਥੋਂ, ਤੇ ਜੇ ਤੈਨੂੰ ਜ਼ਰੂਰਤ ਪਈ ਇੱਧਰ ਉੱਥੋਂ ਲੈ ਆਵੀਂ, ਤੇ ਬਾਕੀ ਮੁੜ ਕੇ ਲੋੜ ਨਹੀਂ ਪੈਂਦੀ। ਤੂੰ ਇੱਧਰ ਦਾ ਸਾਰੀ ਜਾਈ, ਉੱਧਰ ਦਾ ਸਾਰੀ ਜਾਂਦੇ ਆ।
ਚੱਲ ਕੋਈ ਨੀ, ਚੱਲ ਠੀਕ ਆ।
ਉੱਥੇ ਇੱਕ ਬੋਰ ਕਰਾ ਕੇ ਮਾੜਾ ਮੋਟਾ ਨਾਲ ਹੋਰ ਹੈ।
ਕੋਈ ਨਹੀਂ।
ਤੇ ਚਲੋ ਚਲੀਏ ਘਰ ਤੇ ਜਾ ਕੇ ਉੱਥੇ ਵੀ ਮੁਕਾਈਏ ਇਹਨਾਂ ਦਾ ਜੋ ਹੈਗਾ ਵਾ।
ਚਲੋ।
ਇਹਨਾਂ ਨੂੰ ਨਾਲ ਠੰਡ ਪੈ ਜੇ।
ਕੋਈ ਨਹੀਂ, ਕੋਈ ਨਹੀਂ।
ਵੇਖ ਲਓ, ਜੇ ਮੈਂ ਨਾ ਤੁਹਾਡੇ ਨਾਲ ਆਉਂਦੀ ਤੇ ਨਾ ਤੁਹਾਨੂੰ ਕੱਖ ਵੀ ਨਹੀਂ ਸੀ ਦੇਣਾ ਹੈ। ਆ ਵੇਖ ਲੈ ਕਿੰਨਾ ਵਿਤਕਰਾ ਕਰਨ ਡਿਆ ਈ ਓ। ਆ ਪਿਓ ਆ। ਨਾਲੇ ਨਹੀਂ ਉਹ ਉਹ ਦੂਜੀ ਪੈਲੀ ਨਹੀਂ ਹੈਗੀ ਜ਼ਿਆਦਾ ਮੁੱਲ ਵਾਲੀ, ਤੁਸੀਂ ਆਹ ਲੈ ਲਈ ਆ।
ਓਏ ਕੋਈ ਗੱਲ ਨਹੀਂ। ਉਸ ਦਿਆਨੇ ਮੇਰੀ ਸੁਣ ਗੱਲ, ਹਲੇ ਤੇ ਆਰਜੀ ਤੌਰ ਤੇ ਪੈਲੀ ਮਿਲੀ ਆ, ਹਲੇ ਕਿਹੜੀ ਵੀ ਕੋਈ ਨਾ ਚੜੀ ਆ ਪੈਲੀ।
ਅੱਛਾ, ਇਹਦਾ ਮਤਲਬ ਬੁੱਢਾ ਬੁੱਢੀ ਦਾ ਚੜਾਈ ਚੜ ਜਾਣਗੇ, ਫਿਰ ਸਾਨੂੰ ਮਿਲ ਜੂ।
ਓਏ ਆਹੋ, ਉਦੋਂ ਤੇ ਮਿਲਣੀ ਮਿਲਣੀ ਆ, ਅਸਲ 'ਚ ਦੋ ਹਿੱਸੇ ਉਦੋਂ ਹੋਣੇ ਆ, ਠੀਕ ਆ?
ਚੱਲ
ਉਦੋਂ ਫਿਰ ਬਰਾਬਰ ਮਿਲਣੀ ਆ, ਜਿੰਨੀ ਪਿੰਦਰ ਦੀ ਮਿਲਣੀ ਓਨੀ ਸਾਨੂੰ ਮਿਲਣੀ ਆ, ਤੇ ਜਿੰਨੀ ਰੋਡ ਤੇ ਉਹਦੀ ਹੋਊਗੀ ਓਨੀ ਸਾਡੀ ਹੋਊਗੀ।
ਚੱਲ ਕੀ ਪਤਾ ਉਹ ਵੀ ਦਿਨ ਕਦੋਂ ਆਉਣੇ ਆ ਜੀ।
ਕੋਈ ਨਹੀਂ, ਆ ਜਾ ਤੂੰ, ਹੁਣ ਜੋ ਹੋ ਗਿਆ ਵਧੀਆ ਹੋ ਗਿਆ।
ਮੈਂ ਕਿਹਾ ਆਹ ਹੋਣੀ ਹੈ ਜਨਾਨੀ ਦੀ ਚੁੱਕਣਾ ਬੰਦੇ ਨੂੰ।
ਜਾਣ ਕੇ ਮਗਰ ਲੱਗਾ ਏ।
ਹੈਂ?
ਤੂੰ ਆਰਾਮ ਨਾਲ ਜਿੱਦਾਂ ਚੱਲਣ ਡਿਆ ਸਰਕਲ ਵਧੀਆ ਖਾਈ ਪੀ ਵੀ ਜਾ।
ਕੋਈ ਗੱਲ ਹੀ ਨਹੀਂ।
ਤੇ ਹੋਰ ਇੱਥੇ ਲੜਾਈ ਭਲਾ ਕਾਹਦੀ ਆ?
ਜਿੱਦਾਂ ਉਹ ਕਹਿੰਦੀ ਆ ਤੇ ਉਦਾਂ ਉਹਦੇ ਮਗਰ ਮਗਰ ਤੁਰਿਆ ਫਿਰਦਾ।
ਜਾਣ ਕੇ ਡੈਡੀ ਰੋਂਦੇ ਨੇ ਫਿਰ ਨੂੰ ਬਸ।
ਪੈਸੇ ਮੰਗਣ ਡਿਆ ਨਾ, ਝੋਨੇ ਦੇ ਪੈਸੇ ਦਿਓ, ਮੈਂ ਚੰਗੀ ਦੌੜ ਕਢਾਈ ਫਿਰ।
ਐ ਵੀ ਨਾ ਜੇ ਕੁਝ ਵੀ ਦਿਓ ਇਹਨੂੰ, ਹਿਸਾਬ ਸੂਬ ਕਰਕੇ ਨਾ ਜੋ ਬਚਦਾ ਹੈਗਾ ਉਹ ਦੇ ਦਿਓ।
ਇਹਨੂੰ ਪੈਸੇ ਹੁਣ ਤੀਜੇ ਹਿੱਸੇ ਦੇ ਦੇਣੇ ਝੋਨੇ ਚੋਂ।
ਤੇ ਬਾਕੀ ਜਿਹੜੇ ਆ ਨਾ ਉਹ ਤੁਸੀਂ ਆਪਣੇ ਨਾਂ ਹੀ ਰਹਿਣ ਦਿਓ ਜਮਾਂ ਹੀ, ਐਵੇਂ ਕਢਾ ਕੇ ਨਾ ਕੋਈ ਲੋੜ ਨਹੀਂ ਵਰਤਣ ਦੀ।
ਠੀਕ ਆ ਕਿ ਨਹੀਂ? ਤੇ ਤੀਜੇ ਦੇ ਵਿੱਚੋਂ ਮੈਂ ਤੈਨੂੰ ਦੇ ਦੇਣੇ, ਜਿਹੜੇ ਬਾਕੀ ਆ ਮੈਂ ਆਪਣੇ ਕੋਲ ਰੱਖਣੇ ਆ।
ਉਹ ਨਹੀਂ, ਮੈਂ ਵੀ ਕੀ ਕਰਨਾ, ਤੁਸੀਂ ਰੱਖੋ ਆਪਣੇ ਕੋਲ ਹੀ, ਕੋਈ ਨਹੀਂ।
ਚੱਲ ਤੇਰਾ ਵੀ ਪੁੱਤ ਕੋਈ ਖਰਚਾ ਹੁੰਦਾ ਹੀ ਆ, ਕਿਤੇ ਜਾਣਾ ਹੀ ਆ ਗਾਂਹ ਪਿਛਾਂਹ। ਤੇ ਚੱਲੀਏ ਫਿਰ ਘਰ ਨੂੰ, ਆ ਜਾ ਫਿਰ।
ਚਲੋ।
ਚੱਲ ਅੱਜ ਇਹਦਾ ਵੀ ਮਿਹਣਾ ਲੱਥ ਗਿਆ, ਰੋਜ਼ ਕਹਿੰਦਾ ਸੀ ਆਉਂਦਾ ਨਹੀਂ ਆਉਂਦਾ ਨਹੀਂ।
ਤੁਸੀਂ ਉਧਰੋਂ ਕਿੱਧਰੋਂ ਆਉਂਦੇ ਤੁਰੇ?
ਉਹ ਆ ਯਾਰ ਦੋਸਤ ਮੇਰਾ ਬਣਿਆ ਸੀ ਤੇ ਰੋਜ਼ ਕਹਿੰਦਾ ਰਹਿੰਦਾ ਸੀ ਘਰ ਆ ਘਰ ਆ। ਉਹ ਚਾਹ ਬਣਾ ਲਈ ਉਹਦੀ ਮੰਮੀ ਨੇ, ਉਹ ਚਾਹ ਪੀਣ ਡਿਆ ਪਿਆ।
ਆਹੋ, ਤੁਸੀਂ ਉੱਥੇ ਚਾਹ ਪੀਂਦੇ ਰਹੇ ਤੇ ਇੱਥੇ ਨਵਾਂ ਹੀ ਚੰਨ ਚੜ ਚੱਲਿਆ ਸੀ।
ਕਿਹੜਾ ਚੰਨ ਚਾਚਾ
ਚੰਨ ਚੜ ਚੱਲਿਆ, ਭੈਣ ਤੁਹਾਡੀ ਰੱਸਾ ਲਮਕਾ ਕੇ ਫਾਹ ਲੈ ਲੱਗੀ ਸੀ।
ਹੈਂ? ਫਾਹ ਲੈ ਲੈਣਾ ਕੀ ਇਹ ਤੂੰ ਕੀ ਕਹਿਣ ਡਈ ਆ?
ਤੇ ਹੋਰ ਉਹ ਵੀ ਮੈਂ ਅਚਾਨਕ ਹੀ ਵੇਖ ਲਿਆ, ਮੈਂ ਵਿਹੜੇ 'ਚ ਝਾੜੂ ਲਾਉਣ ਡਈ ਆ ਤੇ ਉੱਧਰੋਂ ਰੱਸਾ ਲਮਕਾਉਂਦੀ ਅੰਦਰ ਜਾਣ ਡਈ, ਤੇ ਮੈਂ ਆਖਿਆ ਵੀ ਰੱਸੇ ਨਾਲ ਇਹਨੇ ਕੀ ਕਰਨਾ, ਤੇ ਮੈਂ ਜਦੋਂ ਵੇਖਿਆ ਅੰਦਰ ਜਾ ਕੇ ਤੇ ਉਹ ਤੇ ਰੱਸਾ ਪਾਇਆ ਪੱਖੇ ਨਾਲ।
ਹਾਂ ਹਾਂ,
ਇੰਨਾ ਸ਼ੁਕਰ ਕਰੋ ਮੈਂ ਟਾਈਮ ਤੇ ਪਹੁੰਚ ਗਈ ਆ।
ਕਿਉਂ ਕੋ ਹੋਇਆ ਸੀ? ਤਾਂ ਹੀ ਤੇ ਤੁਹਾਨੂੰ ਮੈਂ ਕਹਿਣਾ ਵੀ ਉਹਦਾ ਧਿਆਨ ਰੱਖਿਆ ਕਰੋ।
ਕਿੰਨਾ ਕੁ ਹੁਣ ਮੈਂ ਧਿਆਨ ਰੱਖਾਂ, ਮੈਂ ਵੀ ਤੇ ਕੰਮ ਕਾਰ ਕਰਨਾ ਹੀ ਹੁੰਦਾ ਵਾ। ਉਹ ਤੇ ਹੁਣ ਮੇਰਾ ਧਿਆਨ ਪੈ ਗਿਆ, ਸ਼ੁਕਰ ਕਰੋ ਰੱਬ ਵੱਲੋਂ, ਤੇ ਮੈਂ ਵੇਖ ਲਿਆ ਵਾ। ਤੇ ਤੁਸੀਂ ਵੀ ਥੋੜਾ ਬਹੁਤਾ ਰੱਖ ਲਿਆ ਕਰੋ ਹਾਂ ਧਿਆਨ, ਆਪ ਫਿਰਦੇ ਰਹਿੰਦੇ ਹੋ ਬਾਹਰ।
ਉਹ ਮੈਂ ਕਹਿੰਦਾ ਕਿ ਧਿਆਨ ਰੱਖਾਂ, ਹੁਣ ਮੈਂ ਬਾਹਰ ਦੇ ਵੀ ਕੰਮਕਾਰ ਕਰਨੇ ਹੁੰਦੇ ਕਿ ਨਹੀਂ? ਤੁਸੀਂ ਦੋਵੇਂ ਜਣੀਆਂ ਧਿਆਨ ਨਹੀਂ ਰੱਖ ਸਕਦੀਆਂ?
ਲੈ ਹੱਦ ਹੋਈ, ਤੁਸੀਂ ਤੇ ਮੈਨੂੰ ਟੁੱਟ ਟੁੱਟ ਕੇ ਪਿਆ ਕਰੋ।
ਉਹ ਮੈਂ ਤੈਨੂੰ ਗੱਲ ਦੱਸਾਂ, ਜਦੋਂ ਕੁਆਰੀ ਹੁੰਦੀ ਸੀ ਨਾ ਤੇ ਬੜੀ ਖੁਸ਼ ਹੁੰਦੀ ਸੀ। ਅਮਨ ਜਦੋਂ ਦਾ ਨਵ ਦਾ ਵਿਆਹ ਹੋਇਆ ਨਾ, ਇਹ ਤੇ ਰੋਲੀ ਗਈ ਆ।
ਆਹੋ ਉਹੀ ਗੱਲ ਆ, ਪਹਿਲਾਂ ਤੇ ਵਿਚਾਰੀ ਹੱਸਦੀ ਖੇਡਦੀ ਲਾਪਰਵਾਹ ਸੀ, ਉਹਨੂੰ ਕੋਈ ਟੈਨਸ਼ਨ ਨਹੀਂ ਸੀ।
ਹਾਂ ਹੂੰ
ਤੇ ਆਹ ਹੁਣ ਜਦੋਂ ਦਾ ਏਦਾਂ ਹੋਇਆ ਵਾ, ਐਵੇਂ ਕਹਿੰਦੇ ਆ ਸਿਆਣੇ ਵੀ ਚੰਗਾ ਹੋਏ ਘਰ ਬਾਰ ਤੇ ਬੰਦਾ ਸਹੀ ਰਹਿੰਦਾ ਵਾ, ਨਹੀਂ ਤੇ ਰੋਲੀ ਜਾਂਦਾ ਵਾ।
ਹੂੰ
ਓਦਾਂ ਪਰ ਇਹ ਗੱਲ ਆ ਵੀ ਉਹ ਤੇ ਚੰਗੇ ਸੀ, ਇੱਥੇ ਸਾਡੀ ਮਾਂ ਗਲਤ ਵਾ, ਸਾਡੀ ਮਾਂ ਨੇ ਨੀ ਉਹਨੂੰ ਵਸਣ ਦਿੱਤਾ ਤੇ ਉਹਦੀ ਜ਼ਿੰਦਗੀ ਬਰਬਾਦ ਕਰਤੀ ਆ।
ਚੱਲ ਹੁਣ ਕਰ ਵੀ ਕੀ ਸਕਦੇ ਆ, ਹੁਣ ਰੱਖੀ ਧਿਆਨ ਉਹਦਾ।
ਆਹੋ ਹੁਣ ਧਿਆਨ ਤੇ ਰੱਖਣਾ ਹੀ ਆ। ਆ ਜਾਓ ਫਿਰ ਤੁਸੀਂ ਵੀ ਉਹਨੂੰ ਥੋੜਾ ਬਹੁਤਾ ਸਮਝਾਵੋ।
ਤੈਨੂੰ ਕੀ ਆ, ਬੜੀ ਬੁਸਕਣ ਡਈ ਆ ਹੈ, ਪਖੰਡ ਕਰਦੀ ਫਿਰਦੀ ਆ।
ਖੰਡ ਨਹੀਂ ਕਰਦੀ। ਅੱਜ ਨਾ ਅਨਰਥ ਹੋ ਚੱਲਿਆ ਸੀਗਾ।
ਕੀ ਹੋ ਚੱਲਿਆ ਇਹ? ਕਿਹੜਾ?
ਕੀ ਦੱਸਾਂ ਤੁਹਾਨੂੰ ਮੈਂ, ਆਪਣੀ ਨਵ ਨਾ ਫਾਹ ਲੱਲਣ ਲੱਗੀ ਸੀ ਪੱਖੇ ਨਾਲ।
ਨਵ ਫਾਹ ਲੈਣ ਲੱਗੀ?
ਰੱਸਾ ਲੈ ਗਈ ਅੰਦਰ, ਉਹ ਤੇ ਭਲਾ ਹੋਵੇ ਅਮਨ ਵਿਚਾਰੀ ਦਾ, ਉਹਨੇ ਵੇਖ ਲਿਆ ਤੇ ਭੱਜ ਕੇ ਜਾ ਕੇ ਰੱਸਾ ਲਾਤਾ ਤੇ ਫਿਰ ਇਹਨੇ ਚੀਕਾਂ ਮਾਰੀਆਂ, ਮੈਨੂੰ ਆਵਾਜ਼ਾਂ ਮਾਰੀਆਂ ਤੇ ਫਿਰ ਮੈਂ ਵੀ ਗਈ।
ਤੇਰਾ ਬੇੜਾ ਗਰਕ ਜੇ ਕਿਤੇ, ਇੱਥੋਂ ਤੱਕ ਨੌਬਤ ਪਹੁੰਚ ਗਈ ਆ ਹੈ?
ਸੱਚੀ ਗੱਲ ਆ ਮਨਜਿੰਦਰ, ਮੈਂ ਤੇ ਆਪ ਇੰਨਾ ਡਰ ਗਈ ਆ ਨਾ ਉਦੋਂ ਦੀ।
ਤੈਨੂੰ ਮੈਂ ਕਹਿੰਦਾ ਹੁੰਦਾ ਸੀ ਨਾ ਕਿ ਕੋਈ ਨਾ ਕੋਈ ਮਾੜਾ ਟਾਈਮ ਸਾਡੇ ਤੇ ਆ ਜਾਣਾ ਹੀ ਆ ਜਾਣਾ ਹੀ ਆ ਜਾਣਾ ਹੀ, ਪਰ ਤੂੰ ਨਾ ਬੰਦਾ ਨਹੀਂ ਬਣੀ, ਵੇਖ ਲੈ। ਤੇ ਅੱਜ ਕੰਮ ਨਾ ਕੁੜੀ ਨਿੱਕੀ ਘਰ ਹੁੰਦੀ ਤੇ ਕੰਮ ਖਰਾਬ ਹੋ ਜਾਣਾ ਕਿ ਨਹੀਂ?
ਮੇਰੀ ਗੱਲ ਸੁਣੋ, ਕਿਹੜੀ ਮਾਂ ਚਾਹੁੰਦੀ ਉਹਦੀ ਧੀ ਨੂੰ ਕੁਛ ਹੋਵੇ, ਪਰ ਜੋ ਕੁਛ ਮੈਂ ਅੱਜ ਵੇਖਿਆ ਵਾ ਨਾ, ਇੱਕ ਵਾਰੀ ਰੂਹ ਕੰਬ ਗਈ ਅੱਜ ਮੇਰੀ। ਤੇ ਜੇ ਕਿਤੇ ਨਵ ਨੂੰ ਕੋਈ ਨਾ ਵੇਖਦਾ ਤੇ ਮੈਂ ਕਿੱਥੇ ਨੱਕ ਦੇਣਾ ਸੀਗਾ।
ਰੂਹ ਨਹੀਂ, ਇਹ ਸਾਰਾ ਬੇੜਾ ਤੇਰਾ ਗਰਕ ਹੋਇਆ ਵਾ। ਚੰਗਾ ਭਲਾ ਸਭ ਕੁਝ ਲੱਭ ਕੇ ਦਿੱਤਾ ਏ, ਤੂੰ ਕੁੜੀ ਦਾ ਘਰ ਪੁੱਟਣ ਲੱਗਿਆ ਕਿਤੇ ਪਛਾਣ ਵੇਖਿਆ ਨਹੀਂ ਮਾਸਾ ਵੀ ਵੀ ਕੀ ਬਣਨਾ ਮੁੜ ਕੇ ਦਾ ਕੱਲ ਨੂੰ ਹੈ। ਇਸ ਤਰ੍ਹਾਂ ਕਰਦੇ ਹੁੰਦੀਆਂ ਮਾਵਾਂ?
ਮੈਂ ਤਾਂ ਉਹਦਾ ਚੰਗਾ ਹੀ ਸੋਚਦੀ ਸੀਗੀ, ਤੁਹਾਨੂੰ ਕੀ ਪਤਾ ਵਾ, ਮੈਨੂੰ ਤੇ ਇਹ ਹੀ ਮੇਰੀ ਧੀ ਦੇ ਸੁਪਨੇ ਪੂਰੇ ਹੋ ਜਾਣ।
ਜੇ ਨਹੀਂ, ਜੇ ਚੰਗਾ ਸੋਚਿਆ ਹੁੰਦਾ ਤੇ ਮਰਨ ਕੋ ਲੱਗੀ, ਫਿਰ ਫਾਹ ਕੋ ਲੈਣ ਲੱਗੀ? ਕੁੜੀ ਆਪਣੇ ਥਾਂ ਕਿਤੇ ਨਾ ਕਿਤੇ ਮੈਂ ਕਹਿੰਦਾ ਸੱਚੀ ਹੈ, ਤੂੰ ਉਹਦੀ ਜ਼ਿੰਦਗੀ ਨਰਕ ਬਣਾਤੀ। ਸੱਚੀ ਗੱਲ ਪੁੱਛੇ ਤੇ ਜੇ ਫਾਹ ਨਾ ਲਊ ਤੇ ਹੋਰ ਕਿਤੇ ਨਹਿਰੇ ਪੈ ਕੇ ਮਰ ਜੂ, ਫਿਰ ਕੀ ਕਰਾਂਗੇ ਹੈ?
ਉਹਨੂੰ ਨਾ ਇੱਕ ਡਰ ਨਹੀਂ ਪੈਂਦੀ, ਹੁਣ ਉਹਨੇ ਕੁਛ ਨਹੀਂ ਕਰਨਾ।
ਇਸ ਦੀ ਰਾਖੀ ਬੰਦਾ ਕੋ ਰੱਖ ਸਕਦਾ ਵਾ?
ਮੇਰੀ ਵੀ ਗੱਲ ਸੁਣ ਲਓ, ਹੁਣ ਉਹਨੇ ਕੁਛ ਨਹੀਂ ਕਰਨਾ। ਹੁਣ ਉਹਨੇ ਮੇਰੇ ਨਾਲ ਵਾਅਦਾ ਲੈ ਲਿਆ ਵਾ, ਆਂਦੀ ਸੀ ਮੰਮੀ ਮੇਰੇ ਬੱਚੇ ਨੂੰ ਕੁਛ ਨਾ ਕਰਿਓ, ਤੇ ਮੈਂ ਵੀ ਹੁਣ ਸਹੁੰ ਪਾਤੀ ਆ ਵੀ ਹੁਣ ਮੈਂ ਕੋਈ ਨੁਕਸਾਨ ਨਹੀਂ ਕਰਨਾ। ਕਹਿੰਦੀ ਸਾਡਾ ਕਿਹੜਾ ਕੋਈ ਬੱਚਾ ਵਾ, ਅਸੀਂ ਇਹਨੂੰ ਆਪਣਾ ਬੱਚਾ ਬਣਾਵਾਂਗੇ। ਤੇ ਮੈਂ ਉਹਦਾ ਇੱਕ ਗੱਲ ਸੋਚਣੀ ਆ, ਹੋ ਸਕਦਾ ਰੱਬ ਦਾ ਕੋਈ ਇਸ਼ਾਰਾ ਹੀ ਹੋਵੇ ਤੇ ਅਸੀਂ ਦੇਖ ਕਿਸੇ ਨੂੰ ਦੱਸਣਾ ਹੀ ਨਹੀਂਗਾ ਵੀ ਇਹ ਬੱਚਾ ਨਵ ਦਾ ਵਾ, ਅਸੀਂ ਇਹੋ ਹੀ ਕਹਿਣਾ ਵੀ ਅਮਨ ਦਾ ਵਾ, ਸਾਡੇ ਘਰ ਪੋਤਾ ਹੋਇਆ ਵਾ, ਆਪਾਂ ਦੋਤਾ ਨਹੀਂ ਕਹਿਣਾ।
ਮੇਰੀ ਗੱਲ ਸੁਣ ਲਾ, ਬਹੁਤੀਆਂ ਸਕੀਮਾਂ ਲਾਉਂਦੀ ਲਾਉਂਦੀ ਨਾ ਕਿਤੇ ਹੋਰ ਨਾ ਕਿਤੇ ਜੜੀ ਤੇਲ ਦੇ ਦੀ ਆ, ਤੇਰੇ ਗਾੜੀ ਹੱਥ ਜੋੜੇ ਈ ਓ।
ਮੇਰੀ ਗੱਲ ਸੁਣੋ, ਹੁਣ ਤੇ ਮੈਨੂੰ ਸਮਝ ਲਓ, ਹੁਣ ਤੇ ਮੈਂ ਕੁਛ ਗਲਤ ਨਹੀਂ ਕਰਨ ਡਈ, ਕੋਈ ਗੱਲ ਨਹੀਂ, ਹੁਣ ਮੈਂ ਨਵ ਦਾ ਪੂਰਾ ਧਿਆਨ ਰੱਖੂੰਗੀ। ਪਰ ਇੱਕ ਗੱਲ ਵਾ ਨਾ, ਬੱਚੇ ਦੇ ਕਰਕੇ ਤੇ ਚੱਜ ਦਾ ਕੋਈ ਰਿਸ਼ਤਾ ਵੀ ਨਹੀਂ ਮੁੜ ਕੇ ਆਉਣਾ। ਮੈਂ ਤਾਂ ਕਹਿਣ ਡਈ ਆ ਵੀ ਬੱਚਾ ਵੀ ਰਹਿ ਜਾਊਗਾ ਤੇ ਚੱਲ ਇਹ ਆ ਕਿ ਨਵ ਦੀ ਅੱਖਾਂ ਸਾਹਮਣੇ ਰਹੂਗਾ ਵੀ ਮੇਰਾ ਬੱਚਾ ਵਾ, ਤੇ ਅਸੀਂ ਸਾਰਿਆਂ ਸਾਹਮਣੇ ਕਹਿ ਦਾਂਗੇ ਵੀ ਇਹ ਅਮਨ ਹੁਣਾਂ ਦਾ ਵਾ।
ਮਾੜੇ ਪਿੰਦਰ ਹੁਣੀ ਵੀ ਨਹੀਂ ਜਿੰਨੇ ਤੂੰ ਮਾੜੇ ਬਣਾ ਦਿੱਤੇ, ਠੀਕ ਆ? ਉੱਥੇ ਕੱਖ ਨਹੀਂ ਹੋਣਾ। ਜੇ ਨਹੀਂ ਸਾਡੀ ਧੀ ਬਾਹਰ ਗਈ ਤੇ ਕੀ ਹੋਣ ਡਿਆ ਵਿੱਚ? ਦੁਨੀਆ ਬਾਹਰ ਵਸਣੀ ਰਹੀ ਆ, ਸਾਰੀ ਦੁਨੀਆ ਥੋੜੀ ਬਾਹਰ ਗਈ ਆ। ਤੂੰ ਤੇ ਬੱਸ ਚੜੇ ਘੋੜੇ ਇੱਕੋ ਹੀ ਗੱਲ ਕਰੀ ਜਾਂਦੀ ਸੀ, ਉਹ ਬਾਹਰ ਚੱਲ ਜੇ, ਮੇਰਾ ਮੁੰਡਾ ਵੀ ਬਾਹਰ ਚੱਲ ਜੇ, ਉਹ ਵੀ ਚੱਲ ਜੇ।
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਹੁਣ ਗੱਲ ਨੂੰ ਵਧਾਉਣ ਦਾ ਕੋਈ ਫਾਇਦਾ ਨਹੀਂਗਾ। ਹੁਣ ਕੁੜੀ ਦਾ ਘਰ ਤੇ ਵਸਾਉਣਾ ਵਾ ਨਾ ਆਪਾਂ, ਉਹਦੇ ਵਾਸਤੇ ਹੁਣ ਚੰਗਾ ਘਰ ਬਾਰ ਲੱਭਣਾ ਕਿ ਨਹੀਂ? ਹੁਣ ਜਿੰਨਾ ਚਿਰ ਬੱਚਾ ਨਹੀਂ ਹੋ ਜਾਂਦਾ ਉਹਨਾਂ ਚਿਰ ਤੱਕ ਤੇ ਆਪਾਂ ਕੁਝ ਕਰ ਨਹੀਂ ਸਕਦੇ। ਪਰ ਇਹ ਆ ਵੀ ਤੁਸੀਂ ਵੀ ਨਾ ਚੰਗੇ ਮੁੰਡੇ ਦੀ ਭਾਲ ਕਰੋ, ਠੀਕ ਆ?
ਥੋੜਾ ਟਾਈਮ ਰਹਿ ਗਿਆ ਵਾ ਤੇ ਮੁੜ ਕੇ ਚੱਲ ਬੱਚਾ ਹੋ ਜਾਊਗਾ ਤੇ ਕਿਤੇ ਵਿਆਹ ਦਾਂਗੇ ਇਹਨੂੰ।
ਉਹ ਮੇਰੀ ਗੱਲ ਸੁਣ ਇੱਕ, ਜੇ ਭਾਲ ਕਰਕੇ ਤੇ ਕੱਲ ਨੂੰ ਇਹੋ ਹੀ ਫੇਰ ਗੋਲ ਖਲੋਣਾ ਤੇ ਮੈਂ ਨਹੀਂ ਉਹ ਕਿਤੇ ਕਰਨਾ ਤੇ ਉਹਨਾਂ ਦੇ ਘਰੇ ਚੰਗੀ ਹੈ।
ਉਹ ਬਾਬਾ ਨਹੀਂ ਕਰਦੀ ਆ, ਹੱਥ ਜੜਾ ਲਓ।
ਚੱਲ ਕੱਟ ਲੂ ਜ਼ਿੰਦਗੀ ਆਪਣੀ ਮਾੜੀ ਮੋਟੀ।
ਤੇ ਮੈਂ ਪਾਣੀ ਲਿਆਵਾਂ ਤੁਹਾਡੇ ਵਾਸਤੇ?
ਉਹ ਛੱਡ ਪਰੇ, ਤੂੰ ਨੇ ਮਨ ਹੀ ਮੇਰਾ ਖਰਾਬ ਕਰਤਾ ਉਹਦੇ ਪਾਣੀ ਪੀ ਲਾ।
ਚੱਲ ਓਦਾਂ ਇੱਕ ਗੱਲ ਚੰਗੀ ਆ, ਚੱਲ ਮੇਰੇ ਪੁੱਤ ਨੂੰ ਵੀ ਨਾ ਬੱਚਾ ਮਿਲ ਜੂਗਾ, ਚੱਲ ਉਹਨਾਂ ਦਾ ਵੀ ਆਸਰਾ ਹੋ ਜਾਊਗਾ ਤੇ ਨਵ ਨੂੰ ਫਿਰ ਆਪਾਂ ਵਿਆਹ ਦਾਂਗੇ ਕਿਤੇ ਨਾ ਕਿਤੇ। ਕੋਈ ਗੱਲ ਨਹੀਂ, ਮੈਂ ਆਪਣੀ ਧੀ ਵਾਸਤੇ ਚੰਗਾ ਘਰ ਬਾਹਰ ਲੱਭਣਾ ਵਾ, ਮਾੜਾ ਮੋਟਾ ਥੋੜਾ ਲੱਭਣਾ ਵਾ, ਫਿਰ ਵੀ ਮੇਰੀ ਧੀ ਆ।
ਮੰਮੀ ਨੂੰ ਫੋਨ ਕਰਕੇ ਦੱਸਣੀ ਹੈ ਨਾ ਕਿ ਅੱਜ ਸਾਡੇ ਨਾਲ ਇਹਨਾਂ ਨੇ ਆਹ ਕੰਮ ਕੀਤਾ ਜੀ, ਕਿੱਡੇ ਚਲਾਕ ਬਣਦੇ ਆ ਇਹ। ਹੈਲੋ।
ਹੈਲੋ, ਕਿੱਦਾਂ ਪੁੱਤ ਕਰਨਾ?
ਸਤਿ ਹਾਂ ਮੰਮੀ ਠੀਕ ਆ, ਤੁਸੀਂ ਸੁਣਾਓ?
ਹਾਂ ਵਧੀਆ, ਹੋਰ ਕੀ ਕਰਨ ਦੀ ਮੇਰੀ ਧੀ?
ਕੁਛ ਨੀ ਮੰਮੀ, ਇਹਨਾਂ ਨੇ ਸਿਆਪੇ ਪਾਏ ਆ ਘਰ।
ਹਾਏ ਹਾਏ, ਕੀ ਗੱਲ ਹੋ ਗਈ? ਤੇਰੀ ਆਵਾਜ਼ ਬੜੀ ਢਿੱਲੀ ਜੀ ਆ।
ਹੋਣਾ ਕੀ ਆ, ਹੁਣ ਅੱਡ ਕਰਨ ਡਏ ਈ ਓ ਸਾਨੂੰ।
ਹਾਂ, ਅੱਛਾ, ਤੇ ਜਦੋਂ ਤੁਸੀਂ ਆਨੇ ਉਦੋਂ ਤੇ ਕੀਤਾ ਨੀ?
ਉਦੋਂ ਕਿਉਂ ਕਰਨਾ ਸੀਗਾ, ਹੁਣ ਅਸੀਂ ਬਿਨਾਂ ਪੁੱਛੇ ਦੇ ਕੋਰੀ ਹੋ ਜਾਓ ਆਏ ਆ ਤੁਹਾਡੇ ਕੋਲ।
ਅੱਛਾ ਅੱਛਾ ਅੱਛਾ, ਇਸ ਗੱਲ ਦੀ ਅੱਗ ਲੱਗੀ ਆ ਤੇ ਹੁਣ ਪਤਾ ਵਾ ਨਾ, ਉਦੋਂ ਇਹਨਾਂ ਨੂੰ ਇਹ ਪਤਾ ਸੀ ਕਿ ਇਹਨਾਂ ਦਾ ਨੁਕਸਾਨ ਨਹੀਂ ਆ ਤੇ ਹੁਣ ਤੁਹਾਡਾ ਨੁਕਸਾਨ ਆ ਤੇ ਹੁਣ ਤੁਹਾਨੂੰ ਅੱਡ ਕਰਨ ਡੇ।
ਇਸੇ ਗੱਲ ਤੋਂ ਹੀ। ਇਹੋ ਗੱਲ ਤੇ ਮੈਂ ਇਹਨਾਂ ਨੂੰ ਕਹਿਣ ਡਈ ਹਾਂ ਵੀ ਹੁਣ ਤਾਂ ਡਏ ਈ ਓ ਕਰਨ।
ਤੇ ਤੁਸੀਂ ਕਹਿਣਾ ਸੀ ਨਾ, ਤੁਸੀਂ ਅੜਨਾ ਸੀ।
ਮੰਮੀ ਅੜੇ ਤੇ ਬਥੇਰੇ ਹਾਂ, ਤਾਂ ਨਹੀਂ ਕਹਿੰਦੇ ਤਿੰਨ ਹਿੱਸੇ ਕਰਨੇ ਆ, ਦੋ ਨੀ ਗੇ ਕਰਨੇ।
ਲੈ ਦੱਸ, ਇਹ ਤਾਂ ਫਿਰ ਫਰਕ ਪਾਉਣ ਵਾਲੀ ਗੱਲ ਹੋ ਗਈ ਨਾ ਦੋਵਾਂ ਮੁੰਡਿਆਂ 'ਚ।
ਮੰਮੀ ਮੈਂ ਤੈਨੂੰ ਬਥੇਰਾ ਸਮਝਾਇਆ ਵਾ, ਹੁਣ ਤੇ ਮੈਂ ਤੇ ਡੈਡੀ ਨੂੰ ਵੀ ਕਿਹਾ ਸੀ, ਮੈਂ ਵੀ ਸਾਨੂੰ ਘਰ ਚ ਵੀ ਦੁੱਧ ਕਰੋ।
ਤੇ ਮੇਰੀ ਗੱਲ ਤੈਨੂੰ ਮੈਂ ਇੱਕ ਗੱਲ ਦੱਸਾਂ, ਸਣੀ ਨਹੀਂ ਹੈਗਾ ਕਾਹੇ ਜੋਗਾ ਪੁੱਤ।
ਮੈਂ ਮੰਮੀ ਕੀ ਕਰਾਂ ਦੱਸ, ਤੁਸੀਂ ਕਿਹੜਾ ਵੇਖਿਆ ਕੋ ਵਿਆਹੁਣ ਲੱਗਿਆ।
ਚੱਲ ਜਦੋਂ ਰਿਸ਼ਤਾ ਲੱਭੀਦਾ ਉਦੋਂ ਥੋੜੀ ਇਹਨਾਂ ਗੱਲਾਂ ਦਾ ਪਤਾ ਹੁੰਦਾ, ਪਰ ਕੋਈ ਨੀ ਪੁੱਤ, ਜੇ ਇਹ ਤੁਹਾਡੇ ਨਾਲ ਏਦਾਂ ਕਰਨ ਦੇ ਨਾ, ਅੱਗੇ ਆਉਣ ਹੀ ਡਈਆਂ ਵਾ, ਕਿੰਨੀ ਕੁ ਸੌਖੀ ਆ ਨਿੱਕੀ ਨੂੰ ਤੇ ਓਦਾਂ ਇੱਥੋਂ ਚੱਲ ਗਈ ਹੈ। ਤੇ ਕੋਈ ਨੀ, ਜੇ ਏਦਾਂ ਕਰਨ ਦੇ ਤੇ ਕੋਈ ਨੀ, ਤੇਰਾ ਕਿਹੜਾ ਪਿੱਛੇ ਕੋਈ ਹੈ ਨੀ, ਆਪਾਂ ਪੰਚਾਇਤ ਲੈ ਕੇ ਆਵਾਂਗੇ ਕਿ ਸਾਨੂੰ ਅੱਧ ਹਿੱਸਾ ਦੋ ਸਾਡੀ ਕੁੜੀ ਨੂੰ।
ਕੀ ਮੰਮੀ ਕਰ ਲਿਆ ਜੋ ਇਹਨਾਂ ਨੇ ਕਰਨਾ ਵਾ, ਹੋਰ ਕਿੱਥੇ ਕਰਨਾ ਵਾ, ਹੈ ਨੀ ਇਹਨਾਂ ਨੇ ਦੇਣਾ ਦੂਣਾ।
ਤੇ ਮੇਰੀ ਗੱਲ ਸੁਣ, ਘਰ ਦਾ ਵੀ ਕਰ ਲੈਣਾ ਸੀ ਕੁਛ।
ਮੈਂ ਤੇ ਮੰਮੀ ਕਿਹਾ ਸੀਗਾ ਤੇ ਡੈਡੀ ਕਹਿੰਦੇ ਨਹੀਂ ਇਹ ਘਰ 'ਚ ਇੱਕੋ ਥਾਂ ਹੀ ਪਕਾਓ ਖਾਓ, ਇੱਕੋ ਥਾਂ ਹੀ ਰਹੋ।
ਹਾਂ, ਐ ਖਾਓ ਇੱਕੋ ਥਾਂ ਵੱਡਾ।
ਇਹਨਾਂ ਨੇ ਇੰਨੀ ਗੱਲ ਕਹੀ, ਫਿਰ ਸਨੀ ਨੇ ਕਹਿੰਦਾ ਵੀ ਉਹ ਪੈਲੀ ਚੋਂ ਕਰਤਾ ਤੇ ਘਰ ਚੋਂ ਵੀ ਕਰੋ, ਤੇ ਲੋਕਾਂ ਨੂੰ ਪਤਾ ਲੱਗੇ ਚੰਗੀ ਤਰ੍ਹਾਂ।
ਮੇਰੀ ਮੇਰੀ ਗੱਲ ਸੁਣ, ਜਿੱਦਾਂ ਹੁਣ ਘਰ ਘੁਰ ਦਾ ਕਰ ਲਿਆ ਵਾ ਮੰਨ ਲਾ, ਤੇ ਇਹ ਨਾ ਇਹ ਕੰਮ ਕਰਦੀ ਤੇ ਮਰ ਜੇ ਧੁੱਪੇ, ਸੱਸ ਕੋ ਕਰਾਇਆ ਕਰੀ, ਫਿੱਟੀ ਆ ਘੋੜੇ ਵਾਂਗੂ।
ਮੈਂ ਤੇ ਕਹਿਤਾ ਸੀ ਡੈਡੀ ਨੂੰ ਉੱਥੇ ਸਿੱਧਾ ਹੀ, ਮੈਂ ਵੀ ਇੱਕ ਦਿਨ ਮੈਂ ਕੰਮ ਕਰੂੰਗੀ ਤੇ ਇੱਕ ਦਿਨ ਮੰਮੀ ਕਰਿਆ ਕਰੇ।
ਆਹੋ ਆਹੋ, ਨਹੀਂ ਇਹ- ਇਹਦੇ ਢਿੱਡ ਚੋਂ ਕੱਢੀ ਸਾਰਾ ਕੰਮ, ਬੜੀ ਅੰਤਰੀ ਹੈ।
ਬੜੀ ਮੰਮੀ ਹੈਗੀ ਇਹ ਵੀ, ਇਹ ਕਿਹੜਾ ਜੀਣ ਦਿੰਦੀ ਆ ਮੈਨੂੰ।
ਹੂੰ, ਚੱਲ ਕੋਈ ਨੀ ਮੇਰੀ ਧੀ, ਤੂੰ ਫਿਕਰ ਨਾ ਕਰ, ਇਹਨਾਂ ਦਾ ਕਿਹੜਾ ਕੁਛ ਰਿਹਾ ਵਾ, ਕੋਈ ਗੱਲ ਨੀ। ਹਾਂ
ਹੋਰ ਘਰ ਬਾਕੀ ਸਭ ਠੀਕ ਠਾਕ ਆ?
ਹਾਂ ਠੀਕ ਆ, ਤੂੰ ਤੇ ਮੈਨੂੰ ਟੈਨਸ਼ਨ ਪਾਤੀ ਪੁੱਤ, ਚੱਲ ਕੀ ਕਰਨਾ।
ਤੇ ਮੰਮੀ ਕੀ ਕਰਾਂ ਮੈਂ ਹੁਣ ਤੁਹਾਡੇ ਨਾਲ ਢਿੱਡ ਫੋਲਣਾ, ਮੈਂ ਇੱਥੇ ਹੋਰ ਕਿਹਨਾਂ ਗੱਲ ਕਰਨੀ ਆ।
ਹਾਂ ਚੱਲ ਕੋਈ ਨੀ ਸ਼ਰਨ, ਫੇਰ ਕਰਾਂਗੀ ਗੱਲ। ਅੜੀਏ ਮੇਰਾ ਹੁਣ ਜੀ ਨੀ ਕਰਨ ਡਿਆ, ਤੂੰ ਹਾਂ ਦੱਸਦੀ ਗੱਲ ਤੇ ਤੂੰ ਨਾ ਫਿਕਰ ਕਰੀ।
ਚੱਲ ਕੋਈ ਨੀ ਮੰਮੀ।
ਹਾਂ ਚੱਲ ਠੀਕ ਆ, ਓਕੇ।
ਹਾਂ ਠੀਕ ਆ।
ਚੱਲ ਆ ਵੀ ਚੰਗਾ ਵਾ, ਹੁਣ ਕਿਤੇ ਆਉਣਾ ਜਾਣਾ ਹੋਊਗਾ ਕਿਹਨੂੰ ਪੁੱਛਣਾ ਤਾਂ ਨਾ ਪਊਗਾ। ਕਿਤੇ ਜਾਈਏ ਨਾ ਜਾਈਏ ਹੁਣ ਸਾਡੀ ਮਰਜ਼ੀ ਆਹ, ਕਿਹਨੂੰ ਵੱਧ ਦਈਏ ਘੱਟ ਦਈਏ, ਜਿੱਦਾਂ ਮਰਜ਼ੀ ਕਰੀਏ, ਹੁਣ ਕਹਿਣ ਵਾਲੇ ਤਾਂ ਨਾ ਹੋਣਗੇ।
ਵੇਖਾਂ ਕਿੱਦਾਂ ਸੁੱਤੀ ਆ, ਉੱਠ ਕੇ ਮੈਂ ਨੀ ਤੈਨੂੰ ਨੀ ਪਤਾ ਤੇਰਾ ਕੰਮ ਦਾ ਟਾਈਮ ਆ?
ਨਹੀਂ ਕੀ ਆਖਰ ਆ ਗਈ ਆ ਮੰਮੀ?
ਅੱਜ ਤੇਰੀ ਕੰਮ ਦੀ ਵਾਰੀ ਆ। ਤੇਰੇ ਦਿਲ 'ਚ ਇਹ ਨਾ ਵੀ ਤੈਨੂੰ ਪਤਾ ਨਹੀਂ, ਇਹ ਨਹੀਂ ਵੀ ਸਾਰਾ ਕੁਝ ਕਰ ਕਰਾ ਕੇ ਤੇ ਮੁੜ ਕੇ ਮਰਜ਼ੀਆਂ ਫੇਰ ਆਪਣੀਆਂ, ਉਹ ਫੇਰ ਮੇਰੇ ਸਿਰ ਤੇ ਸਹਾਨ ਵੀ ਇਹੋ ਸਾਰਾ ਦਿਨ ਕੰਮ ਕਰਦੀ ਰਹੇ।
ਤੇ ਮੰਮੀ ਕਰ ਲੈਨੀ ਆ, ਐਡੀ ਕਿਹੜੀ ਗੱਲ ਹੋ ਗਈ ਆ?
ਤੇ ਕਰਨਾ ਕਿਹੜੇ ਨੇ, ਤਾਂ ਟਾਈਮ ਤੇ ਵੇਖ, ਲੋਕਾਂ ਨੇ ਸਾਰੇ ਕੰਮ ਕਰ ਲਏ ਆ।
ਨਹੀਂ ਜਾਗ ਆਈ ਅੱਜ। ਕਰ ਲਏ ਆ ਸਾਰੇ ਕੰਮ, ਐਡੇ ਲੋਕੀ ਸੁੱਖ ਤੇ ਕਰ ਲੈਂਦੇ ਆ।
ਜਾਗ ਨਹੀਂ ਤੈਨੂੰ ਆਈ, ਤੇਰੀ ਜ਼ਬਾਨ ਚੱਲਣ ਲੱਗੀ ਤੇ ਵੇਂਦੀ ਨਹੀਂ, ਤੇ ਜਾਗ ਉਹਦਾ ਤੈਨੂੰ ਆਈ ਨੀ ਗੀ।
ਕੋਈ ਨਹੀਂ ਕਰ ਲੈਨੀ ਆ, ਮੈਂ ਹੀ ਕਰਨਾ, ਮੈਂ ਕਰ ਲੈਨੀ ਆ।
ਜੇ ਤੈਨੂੰ ਹੁਣੇ ਆਂਦੀ ਨਾ ਤੇ ਕਿਤੇ ਜਾਣਾ, ਤੂੰ ਤਾਂ ਮਨੇਰੇ ਉੱਠ ਕੇ ਤਿਆਰ ਹੋ ਜਾਣਾ ਹੈ।
ਆ ਮੈਂ ਤੇ ਚਾਰ ਵਜੇ ਉੱਠ ਕੇ ਚੱਲ ਜਾਣਾ ਸੀ ਨਾ।
ਆਹੋ।
ਕਰ ਲੈਨੀ ਆ ਕੰਮ, ਇੱਕ ਦਿਨ ਕੰਮ ਲੇਟ ਹੋ ਗਿਆ ਤੇ ਸਿਰ ਤੇ ਆ ਕੇ ਬਹਿ ਗਈ ਆ।
ਕਰ ਲੈਨੀ ਆ। ਮੈਂ ਹਾਰ ਕੇ ਆਖਿਆ ਪਹਿਲਾਂ ਮੈਂ ਨਹੀਂ ਠਾਲਣਾ ਨਹੀਂ ਠਾਲਣਾ, ਮੇਰੇ ਵੱਲੋਂ ਧੁੱਪੇ ਕਰੇ ਛਾਵੇਂ ਕਰੇ ਮੈਨੂੰ ਕੀ ਲੱਗੇ, ਫੇਰ ਉਂਤਰਾ ਨਹੀਂ ਰਿਹਾ ਗਿਆ, ਆਦਤ ਇੰਨੀ ਮਾੜੀ ਆ ਵੀ ਇਹਨੂੰ ਠਾਲ ਦਿੰਨੀ ਆ।
ਤੇ ਰਹਿਣ ਦੇਣਾ ਸੀਗਾ, ਮੈਂ ਆਪੇ ਉੱਠ ਕੇ ਕਰ ਲੈਣਾ ਸੀ, ਮੈਂ ਹੀ ਕਰਨਾ ਵਾ, ਕਿੰਨੇ ਤੇ ਨੀ ਕਰਨਾ ਹੈਗਾ।
ਤੇ ਆਏ ਗਏ ਵਾ ਆਏ ਗਏ ਵਾਲਾ ਘਰ ਵਾ, ਕਮ ਸੇ ਕਮ ਇੰਨਾ ਸੋਚਿਆ ਕਰ ਚੰਗਾ, ਇਹ ਕੰਮ ਤੇਰੇ ਪੇਕੇ ਹੋਊਗਾ, ਇੱਥੇ ਨਹੀਂਗਾ।
ਆਹ ਸੁੱਖ ਤੇ ਆਇਆ ਉੱਠ ਕੇ ਆ ਜਾਣਾ ਆ, ਸੁੱਖ ਤੇ ਆ ਜਾਣਾ ਉੱਠ ਕੇ ਕਿਸੇ ਨੇ।
ਤੇ ਆ ਜਾਣਾ ਉੱਠ ਕੇ, ਫੇਰ ਨੀ ਗੂੰਗੀ ਬੋਲੀ ਹੋਈ ਵੀ ਪੜਰ ਪੜਰ ਕਰੀ ਜਾਂਦੀ ਹੈ।
ਕਿਉਂ ਮੰਮੀ ਸਵੇਰੇ ਸਵੇਰੇ ਦਿਮਾਗ ਖਰਾਬ ਕਰਦੇ ਨੇ? ਮੈਂ ਕਰ ਲੈਨੀ ਆ ਕੰਮ, ਕਿਉਂ ਏਦਾਂ ਕਰਦੇ ਜੇ?
ਉਹ ਬਾਹਰ ਨਿਕਲ ਕੇ ਵੇਖ, ਸਵੇਰਾ ਸਵੇਰਾ ਨਹੀਂ ਹੈਗਾ ਕੋਈ, ਥੋੜਾ ਬਹੁਤਾ ਸੋਚਿਆ ਕਰ ਕੰਮ ਦਾ, ਜਦੋਂ ਟਾਈਮ ਹੋਵੇ ਉੱਠ ਕੇ ਕਰ ਲਈਦਾ ਵਾ।
ਉਹ ਕਰ ਲੈਨੀ ਆ ਮੰਮੀ, ਹੱਦ ਹੋ ਗਈ ਆ ਤੁਹਾਡੇ ਵਾਲੀ ਵੀ, ਸਵੇਰੇ ਸਵੇਰੇ ਦਾ ਦਿਮਾਗ ਖਰਾਬ ਕਰ ਛੱਡਿਆ ਵਾ।
ਹੱਦ ਹੋ ਗਈ ਆ।
ਅਜੇ ਜਾਗ ਨੀ ਖੁੱਲੀ ਨਾ ਕਿਤੇ ਚਾਹ ਨਾ ਪਾਣੀ ਤੇ।
ਨਹੀਂ ਤੇਰੇ ਪੇਕੇ ਉੱਥੇ ਤੇਰੀਆਂ ਭਰਜਾਈਆਂ ਅੱਧੀ ਰਾਤ ਦਿਹਾੜੀ ਉੱਠਦੀਆਂ ਲੱਗੀਆਂ ਮੈਂ ਤੈਨੂੰ ਚਾਹ ਪਾਣੀ ਦੇਣ ਕੇ ਮੰਜੀ ਤੇ, ਆਪਣੇ ਆਪ ਤੇ ਤੈਨੂੰ ਅਕਲ ਹੈ ਨੀ ਗੀ। ਹੱਦ ਹੋ ਗਈ ਇਹਦੇ ਵਾਲੀ। ਮੈਂ ਕਿਹਾ ਨਹੀਂ ਠਾਲਣਾ ਨਹੀਂ ਠਾਲਣਾ, ਫੇਰ ਉਹ ਕੰਮ ਹੀ ਹੋਇਆ ਵਾ, ਫੇਰ ਉਹ ਗੱਲ ਵੀ ਬੋਲ ਬੁਲਾਵਾ ਕਰਕੇ ਠਾਲੀ ਤੇ ਕੀ ਠਾਲੀ, ਫੇਰ ਡਈ ਆ ਗੱਲਾਂ ਕਰਨ। ਅਕਲ ਤੇ ਕਿਤੇ ਲਾਗੋਂ ਦੀ ਨਹੀਂ ਲੰਘੀ ਹੈਗੀ।